ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਜਿਹੜੀ ਕਮੀਜ਼ ਦੀ ਆਪਾਂ ਆਹ ਕਰਨਾ, ਨਾਪ ਲੈਣਾ, ਆਪਾਂ ਉਹ ਦੱਸਾਂਗੇ। ਆ ਵੇਖੋ, ਹੁਣ ਆਪਾਂ ਕਮੀਜ਼ ਜਿਹੜਾ ਇਹ ਵਸਾ ਰੱਖਿਆ ਸਿੱਧਾ ਕਰਕੇ, ਜਮਾ ਸਿੱਧਾ ਹੈਗਾ ਬਿਲਕੁਲ। ਇਹਨੂੰ ਆਪਾਂ ਜਮਾ ਸਿੱਧਾ ਵਸਾਉਣਾਗਾ। ਸਿੱਧਾ ਵਸਾ ਕੇ ਹੁਣ ਆਪਾਂ ਜਿਹੜਾ ਨਾਪ ਲੈਣਾ, ਮੈਂ ਤੁਹਾਨੂੰ ਉਹ ਦੱਸ ਰਹੀ ਹਾਂ ਕਿੱਥੋਂ ਲੈਣਾ। ਹੁਣ ਆਪਾਂ ਜਦੋਂ ਕਮੀਜ਼ ਮਿਣਨਾ, ਆਪਾਂ ਸਿਰਫ ਜਿਹੜੀ ਆ ਗਲੇ ਵਾਲੀ ਸਿਲਾਈ ਆਪਣੀ, ਗਲੇ ਵਾਲੀ ਸਿਲਾਈ ਕੋਲੋਂ ਇਸ ਤਰ੍ਹਾਂ ਮਿਣਨਾ। ਜੇ ਆਪਾਂ ਇਧਰਲੀ ਸਾਈਡ ਮਿਣਾਂਗੇ ਤਾਂ ਆਪਣਾ ਆਮ ਹੀ ਅੱਧਾ ਇੰਚ ਆਪਣਾ ਜਿਹੜਾ ਕਮੀਜ਼ ਦੀ ਲੰਬਾਈ ਉਹ ਘਟ ਜੂਗੀ। ਇਹ ਜਮਾ ਇੱਥੋਂ ਮਿਣਨਾ ਆਪਾਂ। ਵੇਖੋ ਇਹਦੀ ਸੇਧ, ਇਹ 42 ਇੰਚ ਹੈ ਜੀ। 42 ਇੰਚ ਹੁਣ ਆਪਾਂ ਲਿਖ ਲਿਆ। 1 ਇੰਚ ਆਪਾਂ ਨੀਵਾਂ ਕਰਨਾ, ਇਹਨੂੰ 43 ਇੰਚ ਲਿਖਾਂਗੇ ਆਪਾਂ। ਹੁਣ ਉਸ ਤੋਂ ਬਾਅਦ ਚ ਆਪਾਂ ਕੀ ਕਰਨਾ ਆ, ਵੇਖੋ ਜੀ, ਚਾਕ ਜਿਹੜੇ ਆਪਣੇ ਚਾਕ ਨੇ, ਇੱਥੋਂ ਆਪਣੀ ਸਿਲਾਈ ਲੱਗੀ ਹੋਈ ਆ, ਆਪਾਂ ਚਾਕ ਮਿਣਨੇ ਨੇ ਇਹਦੇ ਚਾਕ। ਜਿਵੇਂ ਹੁਣ ਆਪਾਂ 1 ਇੰਚ ਨੀਵਾਂ ਕਰਨਾਗਾ, ਆਪਾਂ ਇਹਦੇ ਚਾਕ 1 ਇੰਚ ਵੱਡੇ ਲਿਖਾਂਗੇ। ਜਿਹੜੀ ਆਪਣੀ ਆਹ ਸੀ ਚੀਜ਼ ਹੈ, ਇਹ ਆਪਣੀ ਇੰਨੀ ਹੀ ਤਿਆਰ ਰਹਿ ਜੂ ਉੱਪਰੋਂ। ਇਹਨਾਂ ਦੇ ਚਾਕ ਹੈਗੇ ਨੇ 21 ਇੰਚ, ਆਪਾਂ ਕਿੰਨੇ ਲਿਖਾਂਗੇ? 22 ਇੰਚ। ਕਿਉਂ ਆਪਾਂ 1 ਇੰਚ ਜਿਹੜੀ ਕਮੀਜ਼ ਆਪਾਂ ਉਹ ਕਰੀ, ਆਪਾਂ ਲੰਬਾਈ ਵਧਾਈ ਹੈ ਇਹਦੀ। ਹੁਣ ਆਪਾਂ ਚਾਕ ਲਿਖੇ ਨੇ 22 ਇੰਚ। ਹੁਣ ਆ ਵੇਖੋ, ਆਪਣਾ ਕਮੀਜ਼ ਜਿਹੜਾ ਜਮਾ ਬਿਲਕੁਲ ਸਿੱਧਾ ਪਿਆ, ਆਪਾਂ ਇਸੇ ਤਰ੍ਹਾਂ ਹੀ ਮਿਣੀ ਜਾਣਾ ਇਹਨੂੰ। ਕੇਰਾਂ ਆਪਾਂ ਬਸ ਇੱਕ ਵਾਰੀ ਸਾਰਾ ਕਮੀਜ਼ ਜਿਹੜਾ ਉਹ ਲੋਟ ਕਰਕੇ ਵਸਾਇਆ ਹੋਇਆ। ਹੁਣ ਆਪਾਂ ਕੀ ਮਿਣਨਾ ਇਹਨਾਂ ਦਾ? ਇਹਦਾ ਆਪਾਂ ਹਿੱਪ ਮਿਣਨੀ ਆ ਇੱਥੋਂ। ਹਿੱਪ ਇਹਨਾਂ ਦੀ ਹੈਗੀ ਆ 21 ਇੰਚ, ਆਪਾਂ 21 ਇੰਚ ਹੀ ਲਿਖਾਂਗੇ। ਹੁਣ ਆਪਾਂ ਕੀ ਕਰਨਾ, ਇਹ ਤੋਂ ਬਾਅਦ ਹਿੱਪ ਤੋਂ ਬਾਅਦ ਮਿਣਨਾ ਆਪਾਂ ਨੇ ਤੀਰਾ। ਆ ਵੇਖੋ, ਤੀਰਾ ਇਹਨਾਂ ਦਾ ਹੈਗਾ 12 ਇੰਚ, ਆਪਾਂ 12 ਇੰਚ ਹੀ ਲਿਖਾਂਗੇ। ਕੇਰਾਂ ਆਪਾਂ ਜਿਹੜੀ ਆਪਾਂ ਮਿਣਤੀ ਕਰ ਰਹੇ ਆ, ਉਹ ਆਪਾਂ ਕੇਰਾਂ ਪੂਰੀ ਪੂਰੀ ਲਿਖਾਂਗੇ। ਹੁਣ ਆਪਾਂ ਛਾਤੀ ਮਿਣਨੀ ਆ। ਛਾਤੀ ਇਹਨਾਂ ਦੀ ਹੈਗੀ ਹੈ 19.5 ਇੰਚ, 19.5 ਇੰਚ। ਤੇ ਹੁਣ ਆਪਾਂ ਮਿਣਨੀ ਆ ਕਮਰ। ਕਮਰ ਹੈਗੀ ਆ 16.5 ਇੰਚ। ਆਪਾਂ ਮਿਣਨੀ ਆ ਪਲੋਈ। ਪਲੋਈ ਹੈਗੀ ਆਪਣੀ, ਆ ਵੇਖੋ, ਜਿਵੇਂ ਹੁਣ ਆਪਣੀ ਜਮਾ ਸਿਲਾਈ ਹੈ ਜਿਹੜੀ ਇੱਥੇ ਲੱਗੀ ਹੋਈ, ਆਪਾਂ ਇਸ ਤਰ੍ਹਾਂ ਮਾੜੀ ਜਿਹੀ ਨਿਸ਼ਾਨੀ ਲਾ ਲਾਂਗੇ। ਨਿਸ਼ਾਨੀ ਲਾ ਕੇ ਹੁਣ ਆਪਾਂ ਆਹ ਸਿਉਣ ਤੋਂ ਹੀ, ਜਿੱਥੋਂ ਆਪਾਂ ਲੰਬਾਈ ਮਿਲੀ ਸੀ ਮਿਣੀ ਸੀ, ਆਪਾਂ ਉਸੇ ਸਿਉਣ ਤੋਂ ਆਪਾਂ ਜਿਹੜੀ ਇਹ ਹੈਗੀ ਆ ਪਲੋਈ, ਆਪਾਂ ਉਹ ਮਿਣਾਂਗੇ।
ਇਹਨਾਂ ਦੀ ਪਲੋਈ ਹੈਗੀ ਆ 10.25 ਤੋਂ 1 ਪੁਆਇੰਟ ਉੱਪਰ ਰਹੇਗੀ, 10.5 ਮੰਨ ਕੇ ਚੱਲੋ ਵੀ 10.5 ਇੰਚ ਪਲੋਈ ਹੈ ਇਹਨਾਂ ਦੀ। ਹੁਣ ਆਪਾਂ ਜਿਹੜਾ ਫਿੰਨ ਫਾਸਲਾ ਉਹ ਕਿੱਥੋਂ ਮਿਣਨਾ ਆਪਾਂ? ਉਹ ਜਦੋਂ ਹੁਣ ਆਪਾਂ ਇੱਥੋਂ ਤਾਂ ਘਟ ਜਾਂਦਾ, ਜਦੋਂ ਆਪਾਂ ਸਿਲਾਈ ਡੂੰਘਾਈ ਚ ਲਿਆਉਣੇ ਆ ਪਲੋਈ ਦੀ, ਆਪਾਂ ਜਮਾਂ ਉੱਪਰੋਂ ਇੱਥੋਂ ਸਹੀ ਨਾਪ ਜਿਹੜਾ ਇੱਥੋਂ ਮਿਣਿਆ ਜਾਂਦਾ ਇਹਦਾ। 6.5 ਇੰਚ ਫਾਸਲਾ ਇਹਦਾ ਵਿਚਾਲੋਂ ਜਿਹੜਾ ਸੰਨ ਰੱਖਿਆ ਹੋਇਆ। ਹੁਣ ਆਪਾਂ ਇਹਨਾਂ ਦਾ ਕੀ ਮਿਣਨਾ? ਮੋਢਾ। ਹੁਣ ਜਿਹੜਾ ਆਪਾਂ ਮੋਢਾ ਮਿਣਨਾ, ਵੇਖੋ, ਹੁਣ ਆਪਾਂ ਜਿਹੜੀ ਇਹ ਕਮੀਜ਼ ਇਕੱਠੀ ਕਰਕੇ ਆਪਾਂ ਤੁਹਾਨੂੰ ਦੱਸਦੇ ਹਾਂ, ਇਹ ਮੋਢਾ ਆਪਾਂ ਇਸ ਤਰ੍ਹਾਂ ਵਸਾਉਣਾ ਸਿੱਧਾ ਜਮਾ ਬਿਲਕੁਲ ਇਸ ਤਰ੍ਹਾਂ। ਜਦੋਂ ਆਪਾਂ ਇਸ ਤਰ੍ਹਾਂ ਸਿਲਾਈ ਮਿਣਦੇ ਆ ਆਪਾਂ, ਜੇ ਆਪਾਂ ਇਸ ਤਰ੍ਹਾਂ ਮਿਣਾਂਗੇ ਤਾਂ ਆਪਣਾ ਮੋਢਾ ਜਿਹੜਾ ਉਹ ਜ਼ਿਆਦਾ ਵੱਡਾ ਲੱਗਦਾ। ਆਪਾਂ ਇਸ ਤਰ੍ਹਾਂ ਮੋਢਾ ਨਹੀਂ ਮਿਣਨਾ, ਮੋਢਾ ਆਪਾਂ ਮਿਣਨਾ ਜਮਾ ਬਿਲਕੁਲ ਸਿੱਧਾ। ਜਿਵੇਂ ਇਧਰੋਂ ਆ ਸਿਲਾਈ ਲੱਗੀ ਹੋਈ ਆ, ਵੇਖੋ ਮੋਢੇ ਵਾਲੀ, ਇਧਰੋਂ ਮੋਢਾ ਆਪਾਂ ਇਹਦੀ ਸਿਲਾਈ ਦੀ ਸੇਧ ਰੱਖਾਂਗੇ, ਕਿਉਂਕਿ ਜਦੋਂ ਆਪਾਂ ਕਾਟ ਪਾਉਣੇ ਉਦੋਂ 3 ਇੰਚ ਦੀ ਕਾਟ ਪਾਉਣੇ ਆ। ਜਿਹੜੀ ਆਪਣੀ ਇਹ ਗਲਾਈ ਪੈਂਦੀ ਹੈ, ਇਹ ਗਲਾਈ ਦੇ ਨਾਲ ਵੱਧ ਜਾਂਦਾ ਹੁੰਦਾ ਮੋਢਾ, ਓਨਾ ਹੀ ਆ ਜਾਊਗਾ ਇਹ ਇਧਰੋਂ ਵੀ। ਜਦੋਂ ਆਪਾਂ ਗਲਾਈ ਦੇ ਨਾਲ ਮਿਣਾਂਗੇ ਕਟਾਈ ਵੇਲੇ, ਉਦੋਂ ਆਪਾਂ ਮਿਣ ਕੇ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਆਹ ਵੇਖੋ, ਇਹਨਾਂ ਦਾ ਮੋਢਾ 8 ਇੰਚ ਤਿਆਰ ਹੈ। ਹੁਣ ਆਪਾਂ ਇਹਨਾਂ ਦਾ ਗਲਾਈ ਦੇ ਵਿੱਚ ਵੀ ਵਧਿਆ ਹੋਇਆ ਤੁਹਾਨੂੰ ਦਿਖਾ ਰਹੇ ਹਾਂਗੇ। ਆ ਵੇਖੋ, ਜੇ ਆਪਾਂ ਗਲਾਈ ਲੋਟ ਮਿਣਦੇ ਹਾਂ ਤਾਂ ਅੱਧੀ ਇੰਚ ਵੱਧ ਜਾਂਦਾ। ਆਪਾਂ ਇੱਥੋਂ ਸਿੱਧਾ ਮਿਲਾਉਣਾ। ਜੇ ਆਪਾਂ ਇਧਰੋਂ ਉਹ ਕਰ ਲਿਆ, ਮਿਣ ਲਿਆ, ਤਾਂ ਇਧਰੋਂ ਆਪਣਾ ਘਟ ਜੂਗਾ। ਹੁਣ ਆਪਾਂ ਬਾਂਹ ਮਿਣਾਂਗੇ ਇਹਦੀ। ਆ ਵੇਖੋ, ਬਾਂਹ ਆਪਾਂ ਇੱਥੋਂ ਸਿਲਾਈ ਤੋਂ ਮੂਹਰੀ ਤੱਕ, ਇਹਨਾਂ ਦੀ ਬਾਂਹ ਦੀ ਲੰਬਾਈ ਹੈਗੀ ਹੈ 16.5 ਇੰਚ। ਹੁਣ ਆਪਾਂ ਬਾਂਹ ਦੀ ਜਿਹੜੀ ਮੂਹਰੀ ਆਪਾਂ ਮੂਹਰੋਂ ਉਹ ਮਿਣਾਂਗੇ 5.25 ਇੰਚ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੇ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ ਜ਼ਰੂਰ ਕਰਨਾ, ਸਬਸਕ੍ਰਾਈਬ ਕਰ ਲੈਣਾ। ਜੇ ਕਿਤੇ ਕੋਈ ਨਵਾਂ ਆਇਆਗਾ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।